ਸਰ, ਅੱਜ ਤਿੰਨ ਮੁਜਰਮ ਫੜੇ ਹੋਏ ਆ, ਜਿਹਨਾਂ ਕੀ ਕੀ ਬਰਾਮਦੀ ਹੋਈ ਤੇ ਕਿਹੜੇ ਕਿਹੜੇ ਕੇਸ ਫੜੇ ਗਏ?
ਇਹ ਜੀ ਮਾਨਯੋਗ ਐਸਐਸਪੀ ਸਾਹਿਬ amritsar ਦਿਹਾਤੀ ਜੀ ਦੀਆਂ ਹਦਾਇਤਾਂ ਅਨੁਸਾਰ ਤੇ ਸਰਦਾਰ ਮੁਖਤਿਆਰ ਸਿੰਘ ਜੀ ਮੁੱਖ ਅਫਸਰ ਥਾਣਾ ਜੰਡਿਆਲਾ, ਇਹਨਾਂ ਦੀਆਂ ਹਦਾਇਤਾਂ ਅਨੁਸਾਰ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਮੁਹਿੰਮ ਚਲਾਈ ਗਈ। ਉਹਦੇ ਵਿੱਚ ਇੱਕ ਕੰਪਲੇਂਟ ਆਈ ਸੀ ਸਾਡੇ ਕੋਲ ਜੀ, ਇੱਕ ਲੇਡੀ ਮਨਜੀਤ ਕੌਰ ਆ, ਉਹ ਰਹਿੰਦੇ ਇੱਥੇ ਵਰਿੰਦਾਵਨ ਗਾਰਡਨ ਲਾਗੇ ਕਲੋਨੀ ਆ। ਉਹ ਜਾ ਰਹੇ ਸੀ ਕਿਤੇ ਬਾਜ਼ਾਰ ਆਪਣੇ ਬੇਟੇ ਦੇ ਨਾਲ ਤੇ ਦੋ ਮੁੰਡੇ ਨੌਜਵਾਨ ਉਹਨਾਂ ਨੇ ਐਕਟਿਵਾ ਦੇ ਝਪੱਟਾ ਮਾਰ ਕੇ ਉਹਨਾਂ ਕੋਲ ਪਰਸ ਖੋਹ ਲਿਆ। ਪਰਸ ਵਿੱਚ ਇੱਕ ਉਹਨਾਂ ਦਾ ਮੋਬਾਈਲ ਸੀ ਤੇ ਕੁਛ ਕੈਸ਼ ਸੀ ਤੇ ਇੱਕ ਉਹਨਾਂ ਦੀਆਂ ਨਜ਼ਰ ਵਾਲੀਆਂ ਐਨਕਾਂ ਸੀ। ਉਹ ਫਿਰ ਚਲੋ ਸੀਸੀਟੀਵੀ ਫੁਟੇਜ ਤੋਂ ਫਿਰ ਵੈਰੀਫਾਈ ਕੀਤਾ ਤੇ ਉਹ ਫਿਰ ਪਿੰਡ ਧਾਰੜ ਦਾ ਨਿਕਲਿਆ ਮੁੰਡਾ ਸਨੀ ਦਿਓਲ ਉਰਫ ਸਨੀ ਤੇ ਰੋਬਨ, ਇਹ ਦੋਵੇਂ ਵੈਰੀਫਾਈ ਹੋਏ ਬੰਦੇ। ਫਿਰ ਮੁਖਬਰ ਖਾਸ ਦੀ ਇਤਲਾਹ ਤੇ ਇਹਨਾਂ ਤੋਂ ਫਿਰ ਕਾਬੂ ਕਰ ਲਿਆ ਜੀ ਤੇ ਇਹਨਾਂ ਕੋਲ ਇੱਕ ਮਿਲਿਆ ਵਾ ਜਿਹੜਾ ਇਹਨਾਂ ਨੇ ਡਰਾਇਆ ਸੀ ਮਾਤਾ ਨੂੰ ਛੋਰਾ ਸੀ ਤੇ ਇੱਕ ਐਕਟਿਵਾ ਹੋ ਗਈ ਇਹਨਾਂ ਦੀ। ਫਰਦਰ ਇਹਨਾਂ ਨੇ ਉਹ ਮੋਬਾਈਲ ਅੱਗੇ ਇੱਕ ਹੋਰ ਮੁੰਡਾ ਸੀ ਮੁਰਲੀ ਸ਼ੇਖੂਪੁਰੇ ਮੁਹੱਲੇ ਦਾ, ਉਹਨੂੰ ਇੱਕ ਹਜ਼ਾਰ ਰੁਪਏ ਦਾ ਵੇਚਤਾ ਸੀ ਤੇ ਉਹ ਯੂਜ਼ ਕਰ ਰਿਹਾ ਸੀ ਮੋਬਾਈਲ। ਤੇ ਫਿਰ ਨਾਲ ਹੀ ਰੇਡ ਕੀਤੀ ਤੁਰੰਤ ਉੱਥੇ ਤੇ ਉਹ ਵੀ ਕਾਬੂ ਆ ਗਿਆ। ਇਹਨਾਂ ਨੇ ਪਰਚਾ ਦੇ ਕੇ ਜੀ ਆਪਣਾ ਤਿੰਨ ਸੌ ਉਨਾਸੀ ਬੀ ਟੂ ਤੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨ ਜਾ ਰਹੇ ਹਾਂ।
ਇਹ ਹੋਰ ਵੀ ਮਤਲਬ ਕੇਸਾਂ 'ਚ ਇਨਵੋਲਵ ਹੈਗੇ ਨੇ?
ਨੇ ਕੀਤੀ ਗਈ ਪੁੱਛਗਿੱਛ, ਅਜੇ ਨਹੀਂ ਇਹਨਾਂ 'ਚ ਹੋ- ਇੱਥੇ ਹੋਰ ਨਹੀਂ ਕੋਈ ਆਈ ਵਾਰਦਾਤ, ਇਹੀ ਵਾਰਦਾਤ ਹੀ ਕੀਤੀ ਹੈ ਅਜੇ ਤੱਕ।
ਜਾਂ ਨਸ਼ਾ ਨਸ਼ਾ ਤਸਕਰਾਂ ਦਾ ਕੋਈ ਤਾਲੁਕ ਇਹਨਾਂ ਦਾ?
ਯਹਾਂ ਇੱਕ ਡਰੱਗ ਐਡਿਕਟਡ ਹੈ ਜਿਹੜਾ ਮੇਨ ਹੈ ਸਨੀ ਦਿਓਲ, ਉਹ ਡਰੱਗ ਐਡਿਕਟਡ ਹੈ, ਇੰਜੈਕਟ ਕਰਦਾ ਉਹ, ਇਸ ਕਰਕੇ ਇਹਨਾਂ ਨੇ ਆਹ ਵਾਰਦਾਤ ਕੀਤੀ।
ਸਰ, ਅੱਜ ਤਿੰਨ ਮੁਜਰਮ ਫੜੇ ਹੋਏ ਆ, ਜਿਹਨਾਂ ਕੀ ਕੀ ਬਰਾਮਦੀ ਹੋਈ ਤੇ ਕਿਹੜੇ ਕਿਹੜੇ ਕੇਸ ਫੜੇ ਗਏ?
ਇਹ ਜੀ ਮਾਨਯੋਗ ਐਸਐਸਪੀ ਸਾਹਿਬ amritsar ਦਿਹਾਤੀ ਜੀ ਦੀਆਂ ਹਦਾਇਤਾਂ ਅਨੁਸਾਰ ਤੇ ਸਰਦਾਰ ਮੁਖਤਿਆਰ ਸਿੰਘ ਜੀ ਮੁੱਖ ਅਫਸਰ ਥਾਣਾ ਜੰਡਿਆਲਾ, ਇਹਨਾਂ ਦੀਆਂ ਹਦਾਇਤਾਂ ਅਨੁਸਾਰ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਮੁਹਿੰਮ ਚਲਾਈ ਗਈ। ਉਹਦੇ ਵਿੱਚ ਇੱਕ ਕੰਪਲੇਂਟ ਆਈ ਸੀ ਸਾਡੇ ਕੋਲ ਜੀ, ਇੱਕ ਲੇਡੀ ਮਨਜੀਤ ਕੌਰ ਆ, ਉਹ ਰਹਿੰਦੇ ਇੱਥੇ ਵਰਿੰਦਾਵਨ ਗਾਰਡਨ ਲਾਗੇ ਕਲੋਨੀ ਆ। ਉਹ ਜਾ ਰਹੇ ਸੀ ਕਿਤੇ ਬਾਜ਼ਾਰ ਆਪਣੇ ਬੇਟੇ ਦੇ ਨਾਲ ਤੇ ਦੋ ਮੁੰਡੇ ਨੌਜਵਾਨ ਉਹਨਾਂ ਨੇ ਐਕਟਿਵਾ ਦੇ ਝਪੱਟਾ ਮਾਰ ਕੇ ਉਹਨਾਂ ਕੋਲ ਪਰਸ ਖੋਹ ਲਿਆ। ਪਰਸ ਵਿੱਚ ਇੱਕ ਉਹਨਾਂ ਦਾ ਮੋਬਾਈਲ ਸੀ ਤੇ ਕੁਛ ਕੈਸ਼ ਸੀ ਤੇ ਇੱਕ ਉਹਨਾਂ ਦੀਆਂ ਨਜ਼ਰ ਵਾਲੀਆਂ ਐਨਕਾਂ ਸੀ। ਉਹ ਫਿਰ ਚਲੋ ਸੀਸੀਟੀਵੀ ਫੁਟੇਜ ਤੋਂ ਫਿਰ ਵੈਰੀਫਾਈ ਕੀਤਾ ਤੇ ਉਹ ਫਿਰ ਪਿੰਡ ਧਾਰੜ ਦਾ ਨਿਕਲਿਆ ਮੁੰਡਾ ਸਨੀ ਦਿਓਲ ਉਰਫ ਸਨੀ ਤੇ ਰੋਬਨ, ਇਹ ਦੋਵੇਂ ਵੈਰੀਫਾਈ ਹੋਏ ਬੰਦੇ। ਫਿਰ ਮੁਖਬਰ ਖਾਸ ਦੀ ਇਤਲਾਹ ਤੇ ਇਹਨਾਂ ਤੋਂ ਫਿਰ ਕਾਬੂ ਕਰ ਲਿਆ ਜੀ ਤੇ ਇਹਨਾਂ ਕੋਲ ਇੱਕ ਮਿਲਿਆ ਵਾ ਜਿਹੜਾ ਇਹਨਾਂ ਨੇ ਡਰਾਇਆ ਸੀ ਮਾਤਾ ਨੂੰ ਛੋਰਾ ਸੀ ਤੇ ਇੱਕ ਐਕਟਿਵਾ ਹੋ ਗਈ ਇਹਨਾਂ ਦੀ। ਫਰਦਰ ਇਹਨਾਂ ਨੇ ਉਹ ਮੋਬਾਈਲ ਅੱਗੇ ਇੱਕ ਹੋਰ ਮੁੰਡਾ ਸੀ ਮੁਰਲੀ ਸ਼ੇਖੂਪੁਰੇ ਮੁਹੱਲੇ ਦਾ, ਉਹਨੂੰ ਇੱਕ ਹਜ਼ਾਰ ਰੁਪਏ ਦਾ ਵੇਚਤਾ ਸੀ ਤੇ ਉਹ ਯੂਜ਼ ਕਰ ਰਿਹਾ ਸੀ ਮੋਬਾਈਲ।
ਤੇ ਫਿਰ ਨਾਲ ਹੀ ਰੇਡ ਕੀਤੀ ਤੁਰੰਤ ਉੱਥੇ ਤੇ ਉਹ ਵੀ ਕਾਬੂ ਆ ਗਿਆ। ਇਹਨਾਂ ਨੇ ਪਰਚਾ ਦੇ ਕੇ ਜੀ ਆਪਣਾ ਤਿੰਨ ਸੌ ਉਨਾਸੀ ਬੀ ਟੂ ਤੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨ ਜਾ ਰਹੇ ਹਾਂ।
ਇਹ ਹੋਰ ਵੀ ਮਤਲਬ ਕੇਸਾਂ 'ਚ ਇਨਵੋਲਵ ਹੈਗੇ ਨੇ?
ਨੇ ਕੀਤੀ ਗਈ ਪੁੱਛਗਿੱਛ, ਅਜੇ ਨਹੀਂ ਇਹਨਾਂ 'ਚ ਹੋ- ਇੱਥੇ ਹੋਰ ਨਹੀਂ ਕੋਈ ਆਈ ਵਾਰਦਾਤ, ਇਹੀ ਵਾਰਦਾਤ ਹੀ ਕੀਤੀ ਹੈ ਅਜੇ ਤੱਕ।
ਜਾਂ ਨਸ਼ਾ ਨਸ਼ਾ ਤਸਕਰਾਂ ਦਾ ਕੋਈ ਤਾਲੁਕ ਇਹਨਾਂ ਦਾ?
ਯਹਾਂ ਇੱਕ ਡਰੱਗ ਐਡਿਕਟਡ ਹੈ ਜਿਹੜਾ ਮੇਨ ਹੈ ਸਰੀ ਦਿਓਲ, ਉਹ ਡਰੱਗ ਐਡਿਕਟਡ ਹੈ, ਇੰਜੈਕਟ ਕਰਦਾ ਉਹ, ਇਸ ਕਰਕੇ ਇਹਨਾਂ ਨੇ ਆਹ ਵਾਰਦਾਤ ਕੀਤੀ।